ਜ਼ਿਲ੍ਹਾ ਲਾਇਬ੍ਰੇਰੀ ਸ਼੍ਰੀ ਫਤਿਹਗੜ੍ਹ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਬੰਦ ਹੋਣ ਕਾਰਨ ਸਾਹਿਤਕਾਰ, ਨੌਜਵਾਨ, ਬਜ਼ੁਰਗ ਅਤੇ ਪ੍ਰੀਖਿਆਵਾਂ ਲਈ ਤਿਆਰੀ ਕਰਨ ਵਾਲੇ ਵਿਦਿਆਰਥੀ ਲਾਇਬ੍ਰੇਰੀ ਨੂੰ ਜਿੰਦਰਾ ਲੱਗਣ ਕਾਰਨ ਖੱਜਲ ਖੁਆਰ ਹੋ ਰਹੇ ਹਨ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਤੇ ਜ਼ਿਲ੍ਹਾ ਪ੍ਰੀਸ਼ਦ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਬਕਾ ਚੇਅਰਮੈਨ ਬਲਜੀਤ ਸਿੰਘ ਪੁੱਟਾ ਨੇ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਲਾਇਬ੍ਰੇਰੀ ਮੁਲਾਜ਼ਮਾਂ ਦੀ ਘਾਟ ਕਾਰਨ ਬੰਦ ਹੈ ਅਤੇ ਪੰਜਾਬ ਸਰਕਾਰ ਨੂੰ ਲਾਇਬ੍ਰੇਰੀ ਦੀ ਰੈਨੋਵੇਸ਼ਨ ਲਈ ਅਤੇ ਮੁਲਾਜ਼ਮਾਂ ਲਈ ਇੱਕ ਪੱਤਰ ਵੀ ਭੇਜਿਆ ਗਿਆ ਹੈ। ਜਦੋਂ ਵੀ ਮੁਲਾਜ਼ਮ ਮਿਲਦੇ ਹਨ ਤਾਂ ਲਾਇਬ੍ਰੇਰੀ ਨੂੰ ਖੁਲਵਾਇਆ ਜਾਵੇਗਾ।
ਅੱਜ ਜ਼ਿਲ੍ਹਾ ਲਾਇਬ੍ਰੇਰੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਉਸ ਲਾਇਬ੍ਰੇਰੀ ਦੇ ਵਿੱਚ ਆਇਆ ਔਰ ਮੌਕਾ ਦੇਖਿਆ ਇੱਥੇ ਆ ਕੇ। ਦੇਖੋ ਤੁਸੀਂ ਵੀ ਇਹ ਲਾਇਬ੍ਰੇਰੀ ਨੂੰ ਅੱਜ ਇੱਥੇ ਜਿੰਦਾ ਲੱਗਿਆ ਹੋਇਆ ਔਰ ਤਕਰੀਬਨ ਜੋ ਅਸੀਂ ਪਤਾ ਕੀਤਾ ਇੱਥੇ ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਹੈ ਵੀ ਪਿਛਲੇ 9-10 ਸਾਲ ਤੋਂ ਇੱਥੇ ਕੋਈ ਵੀ ਮੁਲਾਜ਼ਮ ਨਹੀਂ ਹੈ, ਸਿਰਫ ਚੌਕੀਦਾਰ ਹੈ ਜਿਹੜਾ ਰਾਤ ਨੂੰ ਆ ਕੇ ਨਿਗਰਾਨੀ ਕਰਦਾ ਤੇ ਚਲੇ ਜਾਂਦਾ। ਸੋ ਅੱਜ ਬੜੇ ਦੁੱਖ ਦੀ ਗੱਲ ਹੈ ਵੀ ਜਿਹੜੀ ਸਰਕਾਰ ਇਨਕਲਾਬ ਦੇ ਨਾਅਰੇ ਲਾਉਂਦੀ ਸੀ, ਅੱਜ ਉਸ ਸਰਕਾਰ ਉਹਨਾਂ ਦੇ ਜਿਹੜੇ ਨਾਅਰੇ ਨੇ ਉਹ ਫੋਕੇ ਸਾਬਤ ਹੋ ਰਹੇ ਨੇ ਅੱਜ ਜਿੰਦੇ ਨੂੰ ਦੇਖ ਕੇ, ਕਿਉਂਕਿ ਇਸ ਲਾਇਬ੍ਰੇਰੀ ਦੇ ਵਿੱਚ ਬੜਾ ਵੱਡਾ ਖਜ਼ਾਨਾ ਹੈ ਜਿਹਦੇ ਵਿੱਚ ਲਗਭਗ ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਵੀ 1 ਕਰੋੜ ਤੋਂ ਲੈ ਕੇ 1.5 ਕਰੋੜ ਤੱਕ ਜਿਹੜੀਆਂ ਇੱਥੇ ਕਿਤਾਬਾਂ ਇਹਦੇ ਵਿੱਚ ਪਈਆਂ ਨੇ, ਬੜੀਆਂ ਮਹਿੰਗੀਆਂ, ਬੜੀਆਂ ਕੀਮਤੀ, ਜਿਨ੍ਹਾਂ ਤੋਂ ਬੜੀ ਵੱਡੀ ਵਿੱਦਿਆ ਹਾਸਲ ਕੀਤੀ ਜਾ ਸਕਦੀ ਹੈ। ਔਰ ਅੱਜ ਜਿਹੜੀ ਨੌਜਵਾਨੀ ਲਈ ਅਸੀਂ ਚਿੰਤਤ ਹਾਂ, ਜਿਹੜੇ ਸਾਡੇ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਜਿਹੜੀ ਨੌਜਵਾਨੀ ਸਾਡੀ ਨਸ਼ਿਆਂ ਵੱਲ ਨੂੰ ਤੁਰ ਰਹੀ ਹੈ, ਉਹਨੂੰ ਅਸੀਂ ਰੋਕਣ ਲਈ ਇਹੀ ਚੀਜ਼ਾਂ ਨੇ। ਉਹਨੂੰ ਰੋਕਣ ਲਈ ਸਾਨੂੰ ਜਿਹੜੀਆਂ ਚੰਗੀਆਂ ਲਾਇਬ੍ਰੇਰੀਆਂ ਹਰ ਪਿੰਡ ਪਿੰਡ, ਹਰ ਸ਼ਹਿਰ 'ਚ, ਹਰ ਮੁਹੱਲੇ 'ਚ ਜਿਹੜੀਆਂ ਬਣਾਉਣੀਆਂ ਚਾਹੀਦੀਆਂ। ਇੱਥੇ ਤਾਂ ਇੱਕ ਜ਼ਿਲ੍ਹੇ ਦੀ ਇੱਕ ਲਾਇਬ੍ਰੇਰੀ, ਸਿਰਫ ਫਤਿਹਗੜ੍ਹ ਜ਼ਿਲ੍ਹੇ ਦੀ ਇੱਕ ਲਾਇਬ੍ਰੇਰੀ ਆ, ਇੱਕੋ ਨਹੀਂ ਚੱਲ ਰਹੀ, ਇੱਕੋ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਹੈ। ਔਰ ਜਿਹੜੇ ਅੱਜ ਉੱਚ ਅਹੁਦਿਆਂ ਤੇ ਅਫਸਰ ਨੇ, ਜਿਹੜੇ ਅੱਜ ਉੱਚ ਅਹੁਦਿਆਂ ਤੇ ਮਿਨਿਸਟਰ ਮੰਤਰੀ ਨੇ, ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਵੀ ਤੁਸੀਂ ਵੀ ਜੇ ਅੱਜ ਉੱਚ ਅਹੁਦਿਆਂ ਦਾ ਆਨੰਦ ਮਾਣ ਰਹੇ ਹੋ ਤਾਂ ਤੁਸੀਂ ਵੀ ਵਿੱਦਿਆ ਹਾਸਲ ਕੀਤੀ, ਤੁਸੀਂ ਵੀ ਕਿਤੇ ਨਾ ਕਿਤੇ ਸਿੱਖ ਕੇ ਆਏ। ਅੱਜ ਸਾਡੀ ਜਿਹੜੀ ਹੋਣ ਵਾਲੀ ਬੜੀ ਪੀੜ੍ਹੀ ਹੈ, ਮੌਜੂਦਾ ਪੀੜ੍ਹੀ ਹੈ, ਤੁਸੀਂ ਉਹਨੂੰ ਜਿੰਦੇ ਲਾਤੇ ਐਜੂਕੇਸ਼ਨ ਲੈਣ ਤੋਂ। ਸੋ ਇਸ ਕਰਕੇ ਮੈਂ ਸਮਝਦਾ ਇਹ ਜਿਹੜੀ ਸਰਕਾਰ ਹੈ, ਇਹਦੀ ਸਰਕਾਰ ਦੇ ਮਨ ਦੇ ਵਿੱਚ ਬੜੀ ਵੱਡੀ ਖੋਟ ਹੈ ਔਰ ਜਿਹੜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਮਨ ਦੇ ਵਿੱਚ ਬੜੀ ਵੱਡੀ ਖੋਟ ਹੈ। ਸੋ ਅਸੀਂ ਅੱਜ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਇਹ ਲਾਇਬ੍ਰੇਰੀ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ, ਇਹ ਲਾਇਬ੍ਰੇਰੀ ਨੂੰ ਖੋਲ੍ਹਿਆ ਜਾਵੇ, ਇਹ ਲਾਇਬ੍ਰੇਰੀ ਨੂੰ ਚਾਲੂ ਕੀਤਾ ਜਾਵੇ ਤਾਂ ਕਿ ਜਿਹੜੇ ਸਾਡਾ ਸੀਨੀਅਰ ਸਿਟੀਜ਼ਨਸ਼ਿਪ ਹੈ, ਜਿੰਨੇ ਸਾਡੇ ਬਜ਼ੁਰਗ ਨੇ, ਸਾਡੀਆਂ ਮਾਵਾਂ ਭੈਣਾਂ, ਨੌਜਵਾਨ ਜਿਹੜੇ ਬੱਚਿਆਂ ਨੇ ਇੱਥੋਂ ਕਿਸੇ ਵੀ ਪ੍ਰੀਖਿਆਵਾਂ ਦੇ ਵਿੱਚ ਜਾਣਾ ਅੱਗੇ, ਚਾਹੇ ਆਈਏਐਸ ਦੀ ਤਿਆਰੀ ਕਰਨੀ ਹੈ, ਪੀਸੀਐਸ ਦੀ ਤਿਆਰੀ ਕਰਨੀ ਹੈ, ਜੁਡੀਸ਼ੀਅਲ ਦੀ ਤਿਆਰੀ ਕਰਨੀ ਹੈ, ਉਹਨਾਂ ਨੂੰ ਬੜੇ ਵੱਡੇ ਇਹ ਜਿਹੜੇ ਪੁਰਾਤਨ ਪੁਰਾਣੀਆਂ ਸਾਡੀਆਂ ਕਿਤਾਬਾਂ ਨੇ ਉਹਨਾਂ ਦੇ ਖਜ਼ਾਨੇ ਦੀ ਲੋੜ ਹੈ। ਸੋ ਅੱਜ ਇਹ ਜਿਹੜਾ ਇਹ ਲਾਇਬ੍ਰੇਰੀਆਂ ਜੇ ਕਿਤੇ ਚਾਲੂ ਹੋਣ ਤਾਂ ਉਹਨਾਂ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਅਸੀਂ ਨਸ਼ੇ ਤੋਂ ਵੀ ਮੋੜਾ ਪਾ ਸਕਦੇ ਹਾਂ, ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਚੰਗੇ ਪਾਸੇ ਲਾ ਸਕਦੇ ਹਾਂ। ਚੰਗਾ ਸਮਾਜ ਬਣਾਉਣ ਦੇ ਵਿੱਚ ਇਹ ਲਾਇਬ੍ਰੇਰੀਆਂ ਬੜਾ ਵੱਡਾ ਯੋਗਦਾਨ ਪਾ ਸਕਦੀਆਂ ਨੇ। ਇਹ ਸਾਡੀ ਬੇਨਤੀ ਹੈ ਵੀ ਤੁਰੰਤ ਜਿਹੜੀ ਸਰਕਾਰ ਹੈ ਇਹਨੂੰ ਖੋਲ੍ਹੇ। ਮੁੱਖ ਮੰਤਰੀ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਲਾਇਬ੍ਰੇਰੀ ਫਤਿਹਗੜ੍ਹ ਸਾਹਿਬ ਦੀ ਤੁਰੰਤ ਜਿਹੜੀ ਹੈ ਚਾਲੂ ਕੀਤੀ ਜਾਵੇ।